ਯਾਰੋ, ਆਹ ਨਿੱਕੇ ਜਿਹੇ ਜਵਾਕ ਦੀ ਵੀਡੀਓ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਵੇਗਾ। ਇਹ ਵੀਡੀਓ ਆਪ ਵੀ ਦੇਖਿਓ ਤੇ ਬੱਚਿਆਂ ਨੂੰ ਵੀ ਦਿਖਾਇਓ, ਕਿਉਂਕਿ ਵੀਡੀਓ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਯਾਰੋ, ਅੱਜ ਦੇ ਟਾਈਮ ਵਿੱਚ ਬੱਚਿਆਂ ਨੇ ਹੱਥਾਂ 'ਚ ਮੋਬਾਈਲ ਹੀ ਫੜੇ ਹੁੰਦੇ ਨੇ। ਮਾਪੇ ਵੀ ਉਹਨਾਂ ਨੂੰ ਮੋਬਾਈਲ ਦੇ ਦਿੰਦੇ ਨੇ ਤਾਂ ਜੋ ਬੱਚੇ ਉਹਨਾਂ ਨੂੰ ਤੰਗ ਨਾ ਕਰਨ, ਬੱਚੇ ਮੋਬਾਈਲ 'ਚ ਹੀ ਬਿਜ਼ੀ ਰਹਿਣ। ਪਰ ਯਾਰੋ, ਇਹ ਮੋਬਾਈਲ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਏ। ਸੋ ਗੱਲ ਕਰੀਏ ਅੱਜ ਦੀ ਵੀਡੀਓ ਦੀ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਆਹ ਛੋਟਾ ਉਸਤਾਦ ਕਬੱਡੀ ਖੇਡਦਾ ਪਿਆ ਏ ਤੇ ਜਦੋਂ ਕਬੱਡੀ 'ਚ ਪੁਆਇੰਟ ਜਿੱਤ ਜਾਂਦਾ ਏ ਤੇ ਫਿਰ ਦੇਖੋ ਪਤੰਦਰ ਕਿਵੇਂ ਕਲੋਲਾਂ ਕਰਦਾ ਏ। ਸੋ ਆਓ, ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਇਹ ਤੋਂ ਬਾਅਦ 10 ਆ।
ਸ਼ਾਬਾਸ਼, ਸ਼ਾਬਾਸ਼, ਗੁੱਡ, ਕੈਂਚੀ ਨਹੀਂ ਮਾਰਨੀ। ਓ ਵੈਰੀ ਗੁੱਡ। ਆਏ ਹਾਏ ਮੁੰਡੇ ਦੇ ਐਕਸ਼ਨ। ਏ ਹਾਏ ਹਾਏ, ਓਏ ਹੋਏ।
ਇਹ ਤੋਂ ਬਾਅਦ 10 ਆ।
ਸ਼ਾਬਾਸ਼, ਸ਼ਾਬਾਸ਼, ਗੁੱਡ, ਕੈਂਚੀ ਨਹੀਂ ਮਾਰਨੀ। ਓ ਵੈਰੀ ਗੁੱਡ। ਆਏ ਹਾਏ ਮੁੰਡੇ ਦੇ ਐਕਸ਼ਨ। ਏ ਹਾਏ ਹਾਏ, ਓਏ ਹੋਏ।
ਹਾਂਜੀ, ਫਿਰ ਇਹ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਬੱਚੇ ਦੀ ਹੌਸਲਾ ਅਫਜ਼ਾਈ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।